ਰੇਟ ਮੈਂ ਦਊਂਗਾ।
ਮਿੱਤਰੋ, ਅਠਾਰਾਂ ਸੌ ਰੁਪਏ ਦਾ ਜੋੜਾ, ਜੋੜਾ ਲੈ ਜਾਓ ਅਠਾਰਾਂ ਸੌ ਰੁਪਏ ਦਾ ਬਾਈ ਹੋਰਾਂ ਤੋਂ। ਤੇ ਮੈਂ ਦੇ ਦਾਂਗੇ ਪੱਚੀ ਤੀਹ ਹਜ਼ਾਰ ਵਾਲਾ ਗੱਦਾ ਆਪ।
ਛੇ ਇੰਚੀ ਗੱਦਾ ਤੁਹਾਨੂੰ ਮਿਲੂਗਾ ਪਚੱਤਰ ਸੌ ਰੁਪਏ ਦੇ ਵਿੱਚ।
ਸੁਣ ਰਹੇ ਹੋ? ਨੋਟ ਕਰ ਲਓ ਇਹਨੂੰ, ਪਚੱਤਰ ਸੌ ਰੁਪਏ ਦਾ ਸਪਰਿੰਗ ਵਾਲਾ।
ਤੁਸੀਂ ਮਾਰਕੀਟ ਟਰਾਈ ਮਾਰ ਲਿਓ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਪੰਜਾਬ ਦੀ ਸਭ ਤੋਂ ਵੱਡੀ ਗੱਦਾ ਫੈਕਟਰੀ। ਹੁਣ ਤੁਸੀਂ ਕਹੋਗੇ ਯਾਰ ਫੈਕਟਰੀ ਦਾ ਨਾਮ ਸੁਣ ਕੇ ਨਾ ਸਾਰਿਆਂ ਦੇ ਮਨ ਦੇ ਵਿੱਚ ਇੱਕ ਸਵਾਲ ਆ ਜਾਂਦਾ ਹੈ ਕਿ ਬਈ ਯਾਰ ਸਿੰਗਲ ਪੀਸ ਤਾਂ ਕੀ ਦਿੰਦੇ ਹੋਣੇ ਹਨਾ, ਵੀ ਦੁਕਾਨਦਾਰ ਵਾਲੀ ਹੁੰਦੀ ਨੇ। ਨਾ ਮਿੱਤਰੋ, ਇਹ ਪਹਿਲੀ ਵਾਰ ਵੀਡੀਓ ਬਣਨ ਜਾ ਰਹੀ ਹੈ ਇਦਾਂ ਦੀ, ਤੁਸੀਂ ਉਰੇ ਸਿੰਗਲ ਪੀਸ ਲਿਜਾ ਸਕਦੇ ਹੋ, ਉਹ ਵੀ ਫੈਕਟਰੀ ਰੇਟ ਤੇ। ਭਰਾ ਨਾਲ ਮਿਲਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਸਭ ਤੋਂ ਪਹਿਲਾਂ ਤਾਂ ਆਪਣੀ ਵੀਰੇ ਕੰਪਨੀ ਦਾ ਨਾਮ ਕੀ ਹੈ ਤੇ ਐਡਰੈਸ ਕੀ ਪੈਂਦਾ, ਇੱਕ ਵਾਰੀ ਆਪਣੇ ਸਾਰੇ ਭਰਾਵਾਂ ਨੂੰ ਦੱਸ ਦਿਓ।
ਆਪਣਾ ਹੈ ਜੀ ਨਿਰਮਲ ਫਰਨੀਚਰ ਐਂਡ mattress ਦੇ ਨਾਮ ਤੇ।
ਓਕੇ।
ਠੀਕ ਹੈ ਜੀ, ਇਹ ਜੁਝਾਰ ਨਗਰ,
ਜੁਝਾਰ ਨਗਰ ਮੋਹਾਲੀ ਦੇ ਵਿੱਚ।
ਹਾਂਜੀ ਹਾਂਜੀ, ਮੋਹਾਲੀ ਜੁਝਾਰ ਨਗਰ ਦੇ ਵਿੱਚ ਹੈਗਾ, ਗਲੀ ਨੰਬਰ ਤੇਈ, ਆਪੋਜ਼ਿਟ ਉਨੱਤੀ ਵੈਸਟ।
ਠੀਕ ਹੈ ਜੀ। ਓਕੇ ਓਕੇ।
ਠੀਕ ਹੈ, ਇਹ ਆਪਣਾ ਐਡਰੈਸ ਹੈ।
ਬਾਕੀ ਨਾ ਸਕਰੀਨ ਤੇ ਆਪਾਂ ਭਰਾ ਹੋਰਾਂ ਦੇ ਨੰਬਰ ਚਲਾ ਦਾਂਗੇ। ਜੁਝਾਰ ਨਗਰ ਦੇ ਵਿੱਚ ਪਹੁੰਚ ਕੇ ਤੁਸੀਂ ਦਿੱਤੇ ਨੰਬਰ ਤੇ ਕੰਟੈਕਟ ਕਰ ਲਿਓ, ਜੇ ਕਿਸੇ ਭਰਾ ਨੇ ਉਰੇ ਆ ਕੇ ਆਪਦੀ ਅੱਖਾਂ ਦੇ ਨਾਲ ਚੈੱਕ ਕਰਕੇ ਗੱਦਾ ਲੈ ਕੇ ਜਾਣਾ। ਗੱਦਾ ਕਿਹੜੀ ਕਿਹੜੀ ਵੈਰਾਈਟੀ ਦਾ ਸਾਰੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਵਰ ਅਪ ਕਰਾਂਗੇ। ਫੈਕਟਰੀ ਦੀ ਗੱਲ ਚੱਲਦੀ ਹੁੰਦੀ ਆ, ਆਪਾਂ ਤੁਹਾਨੂੰ ਅੱਜ ਇਹ ਵੀ ਦਿਖਾ ਦਾਂਗੇ ਕਿ ਗੱਦਾ ਅਸਲ ਦੇ ਵਿੱਚ ਮਿੱਤਰੋ ਬਣਦਾ ਕਿਵੇਂ। ਵੀਰੇ ਚਲਾਇਓ ਮਸ਼ੀਨ ਇੱਕ ਵਾਰੀ। ਤੇ ਆਹ ਦੇਖੋ ਇੱਕ ਗੱਦਾ ਤਿਆਰ ਹੋ ਰਿਹਾ। ਇਹ ਵੀਰੇ ਕਿੰਨੇ ਇੰਚੀ ਦਾ ਗੱਦਾ ਤੇ ਕੀ ਫੋਮ ਵਗੈਰਾ, ਕੀ ਡਿਟੇਲ ਇਹਦੀ?
ਇਹ ਪੰਜ ਇੰਚੀ ਦਾ ਗੱਦਾ ਹੈ।
ਹਾਂਜੀ।
ਇਹ ਸਮਰ ਵਿੰਟਰ ਦਾ ਗੱਦਾ ਹੈ। ਇਹਦੇ ਉੱਪਰ ਤਿੰਨ ਇੰਚ ਫੋਮ ਤੇ ਦੋ ਇੰਚ ਈਪੀ ਫੋਮ ਹੁੰਦਾ ਹੈ।
ਓਕੇ। ਹਾਂਜੀ।
ਠੀਕ ਹੈ ਜੀ, ਇਹ ਤੁਹਾਨੂੰ ਮਾਰਕੀਟ ਦੇ ਵਿੱਚ ਪਚਾਸੀ ਤੋਂ
ਪਲੱਸ ਸੇਮ ਮਿਲਦਾ ਵੀਰੇ।
ਨੱਬੇ। ਹਾਂਜੀ
ਮੈਂ ਅ ਮੈਂ ਚਲ ਨੋਰਮਲੀ ਗੱਲ ਕਰਦਾ, ਆਪਣੇ ਘਰੇ ਹੈਗੇ ਨੇ, ਆਪਾਂ ਕਿਉਂ ਓਲਾ ਰੱਖੀਏ, ਤੁਹਾਡੇ ਘਰੇ ਵੀ ਗੱਦੇ ਪਏ ਨੇ ਹਨਾ, ਸਿੱਧੀ ਜੀ ਗੱਲ ਹੈ। ਅੱਠ ਹਜ਼ਾਰ, ਪਚਾਸੀ ਸੌ, ਨੌ ਹਜ਼ਾਰ ਦਾ ਰੇਟ ਮਾਰਕੀਟ ਦਾ ਹੈਗਾ ਲੈਂਦਾ।
ਹਾਂ, ਮਾਰਕੀਟ ਦਾ ਹੈਗਾ ਇਹ। ਇਹ ਤੁਹਾਨੂੰ ਮੈਂ ਪੰਤਾਲੀ ਸੌ ਰੁਪਏ ਦਾ ਗੱਦਾ ਦੇ ਦੂੰਗਾ,
ਇੱਥੇ ਰੱਖ, ਪੱਕੀ ਗੱਲ ਹੈ, ਹੈਂ ਮੁੱਕਰਨਾ ਨਹੀਂ, ਸਿੰਗਲ ਪੀਸ ਵੀ ਲੈ ਜਾਓ।
ਗਾਰੰਟੀ ਦੇ, ਪੱਕੀ ਗੱਲ ਹੈ ਜੀ। ਜੀ ਬਿਲਕੁਲ, ਜਦ ਮਰਜ਼ੀ ਆ ਜਾਓ ਸਰ। ਬਿਲਕੁਲ ਤੁਹਾਡੇ।
ਇਹ ਜਿਹੜਾ ਆਪਾਂ ਹੁਣ ਅੱਠ ਹਜ਼ਾਰ ਇੱਕ ਸਿੰਗਲ ਦਾ ਰੇਟ ਦੱਸਿਆ ਆਪਾਂ, ਦੋਨਾਂ ਜੋੜਿਆਂ ਦਾ।
ਨਹੀਂ ਨਹੀਂ, ਪੇਅਰ ਪੇਅਰ ਡਬਲ ਬੈੱਡ ਦਾ।
ਹਾਂ, ਕਦੇ ਇਹ ਹੋਵੇ ਤੁਸੀਂ ਕਹੋਗੇ ਯਾਰ ਪੰਤਾਲੀ ਸੌ ਦਾ ਇੱਕ, ਵੀ ਉਹੀ ਨੌ ਹਜ਼ਾਰ ਦੇ ਦੋ ਬਣ ਗਏ, ਨਾ, ਪੰਤਾਲੀ ਸੌ ਦੇ ਦੋ ਗੱਦੇ ਦੇਵਾਂਗੇ,
ਹਾਂ, ਨਾਲੇ ਇਹਦੀ ਤਿੰਨ ਸਾਲ ਦੀ ਗਾਰੰਟੀ ਵੀ ਦੇਵਾਂਗੇ।
ਗਰੰਟੀ ਵੀ ਦੇਵਾਂਗੇ।
ਹਾਂ, ਜੇ ਕੋਈ ਦਬ ਗਿਆ ਗੱਦਾ, ਗੱਡਾ ਹੋ ਗਿਆ, ਹੋਰ ਕੁਝ ਹੋ ਗਿਆ, ਤੁਹਾਨੂੰ ਗੱਦਾ ਮੈਂ ਚੇਂਜ ਕਰਕੇ ਦਾਂਗਾ।
ਹਾਂਜੀ ਇੱਕ ਵੀਰੇ ਜਿਹੜੇ ਤਾਂ ਉਰੇ ਆ ਜਾਣਗੇ ਉਹ ਤਾਂ ਉਰੇ ਆਪਣੇ ਫੈਕਟਰੀ ਵਿਜ਼ਿਟ ਕਰ ਲੈਣਗੇ। ਕਈ ਜਿਹੜੇ ਆਪਣੇ ਵੀਡੀਓ ਦੇਖ ਰਹੇ ਹੁੰਦੇ ਨੇ ਕਾਫੀ ਦੂਰ ਦੂਰ ਤੋਂ ਹੁੰਦੇ ਨੇ, ਉਹ ਕਹਿੰਦੇ ਨੇ ਕਿ ਮੋਹਾਲੀ ਜਾਵਾਂਗੇ ਅਸੀਂ ਚਾਰ ਪੰਜ ਹਜ਼ਾਰ ਦਾ ਤੇਲ ਫੂਕ ਦਾਂਗੇ, ਵੀ ਸਾਡੇ ਘਰੇ ਪਹੁੰਚਾ ਦੋਗੇ?
ਠੀਕ ਹੈ, ਬਿਲਕੁਲ। ਕੋਈ ਹਾਂਜੀ,
ਕੁਰੀਅਰ ਦੀ ਫੈਸਿਲਿਟੀ ਤੁਹਾਡੇ ਕੋਲ ਹੈਗੀ ਹੈ?
ਹਾਂ ਹਾਂ, ਬਿਲਕੁਲ ਬਿਲਕੁਲ। ਤੁਸੀਂ ਮੈਨੂੰ ਐਡਰੈਸ ਮੈਂਸ਼ਨ ਕਰ ਦਿਓ।
ਹਾਂਜੀ।
ਠੀਕ ਹੈ, ਤੁਸੀਂ ਗੱਦੇ ਦਾ ਮੈਂ ਤੁਹਾਨੂੰ ਫੋਟੋ ਭੇਜ ਦਾਂਗਾ।
ਓਕੇ।
ਠੀਕ ਹੈ, ਰੇਟ ਦੱਸ ਦਾਂਗਾ, ਜੋ ਵੀ ਤੁਸੀਂ ਕੁਆਲਿਟੀ ਪਸੰਦ ਕਰੋਗੇ ਤੁਹਾਨੂੰ ਮੈਂ ਕੋਰੀਅਰ ਕਰਾ ਦਾਂਗਾ, ਜਾਂ ਟਰਾਂਸਪੋਰਟ ਦੀ ਸੁਵਿਧਾ ਵੀ ਟਰਾਂਸਪੋਰਟ ਭੇਜ ਦਾਂਗਾ।
ਹਾਂਜੀ।
ਜੇ ਬਾਈ ਚਾਂਸ ਨੇਅਰ ਟਰਾਈ ਸਿਟੀ ਦੇ ਅੰਦਰ ਹੋਊਗਾ, ਵੀਹ ਪੱਚੀ ਕਿਲੋਮੀਟਰ ਜੇ ਹੋਊਗਾ, ਅਸੀਂ ਹੋਮ ਡਿਲੀਵਰੀ ਦੇ ਦਾਂਗੇ।
ਕਿਸੇ ਵੀ ਤਰੀਕੇ ਨਾਲ ਆਪਾਂ, ਹਾਂ, ਵੀਹ ਪੱਚੀ ਕਿਲੋਮੀਟਰ ਮੋਹਾਲੀ ਦਾ, ਮੋਹਾਲੀ ਦਾ ਇੰਨੀ ਕੁ ਏਰੀਆ ਹੈਗਾ, ਵੀਹ ਪੱਚੀ ਕਿਲੋਮੀਟਰ ਆਲ ਓਵਰ ਮੋਹਾਲੀ ਲਾ ਲਓ, ਤਾਂ ਤੁਹਾਡੇ ਘਰੇ ਪਹੁੰਚ ਜੂ, ਕੋਈ ਚੱਕਰ ਨਹੀਂ।
ਹਾਂ,
ਜਿਹੜੇ ਦੂਰ ਬੈਠੇ ਨੇਗੇ, ਤੁਸੀਂ ਕਾਲ ਕਰਿਓ ਭਰਾ ਤੋਂ ਫੋਟੋਆਂ ਫੋਟੋਆਂ ਮੰਗਾ ਲਿਓ ਅਲੱਗ-ਅਲੱਗ। ਔਰ ਗੱਦੇ ਕਿਹੜੇ ਕਿਹੜੇ ਬਣਦੇ ਨੇ, ਸਭ ਤੋਂ ਵੱਡੀ ਗੱਲ ਇਹ ਹੈ, ਰੇਟ ਦੱਸ ਕੇ ਬਾਈ ਨੇ ਆਪਾਂ ਨੂੰ ਪਹਿਲੀ ਸਰਪ੍ਰਾਈਜ਼ ਦੇਤਾ ਮਿੱਤਰੋ, ਅੱਠ ਸੱਤ ਅੱਠ ਹਜ਼ਾਰ ਖਰਾਬ ਕਰਨ ਦੀ ਲੋੜ ਨਹੀਂ।
ਗੱਡ ਗੱ ਗੱਡੇ ਸਾਡੇ ਕੋਲੋਂ ਪੰਦਰਾਂ ਸੌ ਤੋਂ ਜੋੜਾ ਲੈ ਕਰਕੇ ਪੱਚੀ ਹਜ਼ਾਰ ਤੱਕ ਮੈਂ ਵਧੀਆ ਗੱਦੇ ਦੂੰਗਾ।
ਨਾ ਜੀ ਮਹਾਰਾਜ ਜੀ, ਪੰਦਰਾਂ ਸੌ ਤੋਂ ਬਾਈ ਜੀ ਪੰਦਰਾਂ ਸੌ ਰੁਪਏ ਦੇ ਗੱਦੇ ਕਦੇ ਸੁਣਿਆ ਤੁਸੀਂ ਮਾਰਕੀਟ 'ਚ ਵੀਰੇ?
ਜੀ ਸਰ ਜੀ। ਅਨੁਰੁੱਧ ਭਾਈ?
ਆਹ ਸ਼ੀਟ ਜੀ ਲੈਣ ਵਾਗੇ ਮਿੱਤਰੋ, ਜੇ ਗੱਲ ਕਰੋਗੇ ਵੀ ਬੰਨ ਤੋਂ ਪਹਿਲਾਂ ਦੇਖੋ ਫੈਕਟਰੀ ਦੇ ਵਿੱਚ ਆਈ ਹੁੰਦਾ ਰਾ ਮਟੀਰੀਅਲ ਹੁੰਦਾ, ਉਹ ਜਿਹੜੇ ਗੱਦਾ ਬਾਈ ਕਹਿੰਦਾ ਸੀਗਾ ਗਰਮੀਆਂ ਤੇ ਸਰਦੀਆਂ ਦਾ ਗੱਦਾ ਕਹਿੰਦੇ ਹੁੰਦੇ ਆ, ਗਰਮੀਆਂ ਤੇ ਸਰਦੀਆਂ ਦਾ ਵੀਰੇ ਆਹੀ ਹੁੰਦਾ ਨਾ। ਇਹ 'ਚ ਦੋ ਫੋਮ ਵਰਤੀ ਜਾਂਦੇ ਨੇ ਵੀਰੇ, ਲਵੇ ਆ ਜਾ ਜਾ ਆਪਾਂ ਸਾਰੇ ਭਰਾਵਾਂ ਨਾਲ ਦਾ ਇੱਕ ਡੂੰਘੀ ਜਾਣਕਾਰੀ ਵੀ ਦੇ ਦਈਏ।
ਹਾਂਜੀ ਹਾਂਜੀ।
ਹੁਣ ਆਹ ਦੋ ਫੋਮ ਹੈ, ਇਹ ਆਪਣਾ ਉੱਪਰਲਾ ਵੀਰੇ, ਹਾਂਜੀ
ਇਹ ਇਹ ਗਰਮ ਹੁੰਦਾ ਹੈ, ਇਹ ਹਾਰਡ ਪਾਸਾ ਹੈ, ਇਹ ਠੰਡਾ ਹੁੰਦਾ ਹੈ।
ਠੰਡਾ ਹੁੰਦਾ, ਇਹ ਮਤਲਬ ਗਰਮੀ ਵਾਲੇ ਪਾਸੇ ਪਲਟ ਲਓ, ਇਹ ਆਪਣਾ ਸਰਦੀਆਂ ਵਾਲੇ ਪਾਸੇ ਵੱਟ ਲਓ।
ਠੀਕ ਹੈ ਜੀ। ਇਹ ਬਿਲਕੁਲ ਜੀ, ਬਿਲਕੁਲ।
ਹੁਣ ਜਿਹੜਾ ਉਹ ਪੁਰਾਣਾ ਗੱਦਾ ਕੱਢਿਆ ਜੀ ਆਪਣਾ, ਹਨਾ?
ਇਹ ਗੱਦਾ ਹੈਗਾ ਜੀ, ਇਹ ਜੋ ਤੁਹਾਨੂੰ ਮੈਂ ਕਿਹਾ, ਜਿਹੜਾ ਤੁਹਾਨੂੰ ਮੈਂ ਕਿਹਾ ਪੰਦਰਾਂ ਸੌ ਰੁਪਏ ਦਾ ਜੋੜਾ, ਇਹਦੇ ਵਿੱਚ ਤਿੰਨ ਇੰਚੀ ਦਾ ਗੱਦਾ ਤੁਹਾਨੂੰ ਪੰਦਰਾਂ ਸੌ ਰੁਪਏ ਦਾ ਜੋੜਾ ਦਾਂਗਾ।
ਹਾਂ ਬਾਈ ਤੋੜਦਾ ਰਿਕਾਰਡ।
ਇਹ ਚਾਰ ਇੰਚੀ ਦਾ ਗੱਦਾ ਹੈਗਾ, ਇਹ ਤੁਹਾਨੂੰ ਅਠਾਰਾਂ ਸੌ ਰੁਪਏ ਦਾ ਜੋੜਾ ਦਾਂਗਾ।
ਹੂੰ
ਬਿਲਕੁਲ ਹੋਲਸੇਲ ਤੋਂ ਵੀ ਘੱਟ ਰੇਟ ਮੈਂ ਦਊਂਗਾ।
ਮਿੱਤਰੋ ਅਠਾਰਾਂ ਸੌ ਰੁਪਏ ਦਾ ਜੋੜਾ, ਜੋੜਾ ਲੈ ਜਾਓ ਅਠਾਰਾਂ ਸੌ ਰੁਪਏ ਦਾ ਬਾਈ ਹੋਰਾਂ ਤੋਂ। ਤੇ ਮੈਂ ਕਹਿੰਦਾ ਸਰੇ ਹੀ ਹੈ, ਸਟਾਰਟਿੰਗ ਹੈ ਪੰਦਰਾਂ ਸੌ ਤੋਂ ਸਟਾਰਟ ਹੋ ਜਾਂਦਾ।
ਹਾਂ, ਇਹ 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 ਹਜੇ ਅਨਕੰਪਲੀਟਡ ਹੈ, ਤੁਹਾਨੂੰ ਕੰਪਲੀਟ ਕਰਕੇ ਦਾਂਗਾ ਗੱਦੇ ਸਾਰਾ।
ਹਾਂਜੀ, ਕੰਪਲੀਟ ਕਰਕੇ ਦੇਵਾਂਗੇ।
ਇਹ ਪੰਨੇ ਪੁੰਨੇ ਰੈਪ ਰੂਪ ਚੜੂਗਾ।
ਓਕੇ,
ਇਹ ਤੁਹਾਨੂੰ ਮੈਂ ਵੈਸੇ ਹੀ ਮੈਂ ਦਿਖਾਇਆ।
ਲਓ ਬਾਈ, ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਵੀ ਕੁਆਲਿਟੀ ਗੱਦਿਆਂ ਦੇ ਵਿੱਚ ਕਿਵੇਂ ਕਿਵੇਂ ਦੇ ਆ, ਬਾਈ ਆਪਾਂ ਨੂੰ ਕੱਲੀ ਕੱਲੀ ਚੈੱਕ ਕਰਾਊਗਾ।
ਜੇ ਜਿਸ ਜਿਸ ਬੰਦੇ ਨੂੰ ਸਪਰਿੰਗ ਦਾ ਚਾਅ ਹੈਗੀ ਗੱਦੇ ਲੈਣ ਦੀ, ਆਹ ਦੇਖੋ, ਉਹਦੇ ਕੰਪੇਅਰ ਤੇ ਬਿਲਕੁਲ ਸੌਫਟ ਗੱਦਾ ਹੈ।
ਹਾਂਜੀ, ਜਮੀ ਨਰਮ ਹੈ ਨਾ ਵੀਰੇ? ਓਕੇ,
ਇਹ ਗੱਦਾ ਤੁਹਾਨੂੰ ਨਾ ਤਾਂ ਚੁੱਭੂਗੀ, ਨਾ ਤਾਂ ਗਰਮ ਹੋਊਗਾ, ਬਿਲਕੁਲ ਇਕੁਅਲ ਰਹੂਗਾ ਗੱਦਾ ਐਂਡ ਕੁਆਲਿਟੀ
ਹਾਂ। ਅੱਛਾ, ਇਹ ਇਹਦੀ ਵੀ ਆਪਣੀ ਕਿੰਨੇ ਤਿੰਨ ਸਾਲ ਦੀ ਜ਼ਿੰਮੇਵਾਰੀ?
ਪੰਜ ਸਾਲ ਦੀ ਗਾਰੰਟੀ ਹੈ।
ਇਹਦੀ ਪੰਜ ਸਾਲ ਦੀ ਗਾਰੰਟੀ ਆ ਮਿੱਤਰੋ ਆਹ ਗੱਦੇ ਦੀ।
ਤੇ ਇਹਦੇ ਉੱਪਰ ਡੈਂਸਿਟੀ ਵਗੈਰਾ ਸਾਰਾ ਲਿਖਿਆ ਹੁੰਦਾ ਹੈ, ਜਿੱਥੇ ਮਰਜ਼ੀ ਚੈੱਕ ਕਰਾ ਲਓ।
ਹਾਂਜੀ,
ਜੋ ਤੁਹਾਨੂੰ ਕਹਾਂਗਾ ਉਹੀ ਦਵਾਂਗੇ।
ਉਹ ਬੱਲੇ ਬੱਲੇ।
ਤੁਸੀਂ ਚਾਹੇ ਆਪਣੇ ਸਾਹਮਣੇ ਚਾय ਦਾ ਕੱਪ ਲਓ, ਠੀਕ ਹੈ, ਤੁਹਾਡੇ ਸਾਹਮਣੇ ਮੈਂ ਗੱਦੇ ਅੱਧੇ ਘੰਟੇ ਦੇ ਵਿੱਚ ਤਿਆਰ ਕਰਕੇ ਦੇ ਦਾਂਗਾ, ਜੇ ਬਾਈ ਚਾਂਸ ਤੁਹਾਨੂੰ ਵਿਸ਼ਵਾਸ ਨਹੀਂ ਹੈ।
ਹਾਂਜੀ, ਉਰੇ ਆ ਜਿਓ, ਪਹਿਲਾਂ ਫੋਮ ਚੈੱਕ ਕਰਾਊਗਾ ਭਰਾ, ਉਸ ਤੋਂ ਬਾਅਦ ਹੱਥ ਰੱਖ ਦਿਓ, ਸਾਨੂੰ ਆਹ ਵਾਲੇ ਫੋਮ ਦੇ ਤਿਆਰ ਕਰਕੇ ਦੇ ਦੇ, ਤੁਹਾਡੀ ਅੱਖਾਂ ਦੇ ਸਾਹਮਣੇ ਆਪਾਂ ਤੁਹਾਨੂੰ ਰੈਡੀ ਕਰਕੇ ਤੋਰ ਦਾਂਗੇ।
ਹਾਂ, ਸਾਡੇ ਕੋਲ ਕਾਰੀਗਰ ਵੀ ਸਾਰੇ ਐਂਡ ਸਾਥ ਕੇ ਸਾਥ ਬਣਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਹਾਂਜੀ
ਜੇ ਤੁਹਾਨੂੰ ਵਿਸ਼ਵਾਸ ਨਹੀਂ ਹੈਗਾ, ਜੈਸੇ ਲੋਕ ਕਹਿੰਦੇ ਨਾ ਜੀ ਮਾਰਕੀਟ ਤੇ ਗੱਦਾ ਕੁਛ ਲਿਆ ਕੁਛ ਹੋਰ ਹੈ, ਬਤਾਇਆ ਕੁਛ ਹੋਰ ਹੈ, ਉਹਦੇ ਅੰਦਰ ਥਰਮੋਕੋਲ ਨਿਕਲ ਰਿਹਾ ਹੈ, ਹੋਰ ਨਿਕਲ ਰਿਹਾ ਹੈ, ਠੀਕ ਹੈ ਨਹੀਂ?
ਹਾਂਜੀ, ਸਭ ਤੋਂ ਵੱਡਾ ਹੁੰਦਾ ਜੀ ਸਾਡਾ। ਹਾਂ,
ਉਹ ਚੀਜ਼ ਆਪਾਂ ਨੇ ਕਦੀ ਨਹੀਂ ਕਰੀ ਹੈ, ਚੋਰੀ ਠੱਗੀ ਕਰਨਾ ਨਹੀਂ ਹੈ।
ਅੱਖਾਂ ਦੇ ਸਾਹਮਣੇ ਸਿੱਧਾ ਸਰੇਆਮ।
ਜੋ ਚੀਜ਼ ਕਹਾਂਗਾ ਉਹੀ ਚੀਜ਼ ਦਵਾਂਗਾ, ਠੀਕ ਹੈ ਜੀ। ਆਪਾਂ ਨੇ ਗ੍ਰਾਹਕ ਬਣਾਉਣੀ ਹੈ, ਠੀਕ ਹੈ।
ਓਕੇ, ਇੱਕ ਜਿਹੜਾ ਮੇਰਾ ਵੀਰ ਮੇਰੇ ਪੇਜ ਨੂੰ ਫੋਲੋ ਕਰਕੇ ਆਊਗਾ, ਪੀ ਬੀ ਤੇਰਾਂ ਪ੍ਰੋਡਕਸ਼ਨ ਤੁਹਾਡਾ ਆਪਦਾ ਚੈਨਲ ਹੈ, ਮੈਂ ਹੁਣ ਭਰਾ ਨੂੰ ਰਿਕੁਐਸਟ ਕਰੂੰਗਾ ਵੀ ਗੱਦਾ ਕਿਹੜਾ ਮਰਜ਼ੀ ਲੈ ਜਾਓ, ਜਿਹੜਾ ਪੇਜ ਨੂੰ ਫੋਲੋ ਤੇ ਵੀਡੀਓ ਨੂੰ ਸ਼ੇਅਰ ਕਰਕੇ ਉਰੇ ਪਹੁੰਚ ਗਿਆ, ਨਾਲ ਗਿਫਟ ਦੇ ਦਾਂਗੇ ਵੀਰੇ।
ਹਾਂਜੀ,
ਗਿਫਟ ਕੀ ਦੇਵਾਂਗੇ ਜੀ?
ਨਾਲ ਹੀ ਇਹ ਸਰ Bed sheet ਹੈਗਾ।
Bed sheet ਆ।
ਇਹਦਾ ਰੇਟ ਮਾਰਕੀਟ ਦਾ ਪ੍ਰਾਈਸ ਹੈਗਾ ਪੰਦਰਾਂ ਸੌ ਨਿੰਨਿਆਨਵੇਂ ਰੁਪਏ।
ਮਾਰਕੀਟ ਦਾ ਰੇਟ ਹੈ ਪੰਦਰਾਂ ਸੌ ਰੁਪਏ।
ਪਿਓਰ, ਹਾਂ, ਇਹ ਇਹਨੂੰ ਪਿਓਰ ਖੋਲ ਕੇ ਦੇਖ ਲਓ ਤੁਸੀਂ, ਇਹ Bed sheet ਨੂੰ ਚੈੱਕ ਕਰ ਲਿਓ, ਕੱਪੜੇ ਕਿਹੋ ਜਿਹਾ ਹੈ।
ਹਾਂਜੀ,
ਇਹ ਨਾ ਤਾਂ ਕੋਈ ਪੋਲਿਸਟਰ ਹੈ ਨਾ ਕੁਛ ਹੈ, ਇਹ ਇਹ ਪਿਓਰ ਕਾਟਨ ਕੱਪੜਾ ਹੈ, ਠੀਕ ਹੈ।
ਓਕੇ ਓਕੇ ਜੀ,
ਇਸ ਦੇ ਅੰਦਰ ਦੋ ਪਿੱਲੋ ਕਵਰ ਹੈ।
ਠੀਕ ਹੈ ਜੀ। ਇਹ ਫਿਰ ਫ੍ਰੀ ਦੇਣੀ ਹੈ?
ਹਾਂ, ਇਹ ਫ੍ਰੀ ਦਾਂਗਾ ਜੇ ਤੁਹਾਨੂੰ ਸਾਰਾ ਕੁਝ ਫੋਲੋ ਕਰਕੇ ਆਊਗਾ, ਸ਼ੇਅਰ ਕਰਕੇ ਆਊਗਾ ਵੀਡੀਓ ਨੂੰ।
ਉਹ ਮਿੱਤਰੋ
ਇਹ ਬਿਲਕੁਲ ਕਿੰਗ ਸਾਈਜ਼ ਦਾ ਡਬਲ ਬੈੱਡ ਦਾ Bed sheet ਹੈ। ਆ ਜਾਓ ਗੁਪਤਾ ਜੀ, ਆ ਦੇਖੋ।
ਲੈ ਬਾਈ, ਆਹ ਖੋਲ ਕੇ ਦਿਖਾ ਦਿਓ ਜੀ ਇੱਕ ਵਾਰੀ ਬਾਈ, ਖੋਲ ਕੇ ਦਿਖਾ ਦਿੰਦਾ। ਕਈ ਵਾਰ ਕਹਿੰਦੇ ਨੇ ਛੋਟਾ ਡੱਬਾ ਗਾ ਵੀ ਖੌਰੇ ਕਿੱਡੀ ਕੁ ਹੋਊਗੀ।
ਹਾਂ, ਨਹੀਂ ਨਹੀਂ, ਐਂਡ ਕਿੰਗ ਸਾਈਜ਼ ਦਾ ਹੈਗਾ ਡਬਲ ਬੈੱਡ ਦਾ, ਔਰ ਕੱਪੜੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਆਪ ਚੈੱਕ ਕਰ ਲਓ ਵਿੱਚ, ਠੀਕ ਹੈ।
ਲੈ ਬਾਈ, ਡਬਲ ਬੈੱਡ ਦੀ ਪੂਰੀ ਪ੍ਰੋਪਰ ਹਨਾ ਬਾਈ। ਆ ਲੈ ਯਾਰ, ਵਧੀਆ ਯਾਰ, ਟੌਪ ਦਾ ਯਾਰ। ਬਾਕੀ ਫ੍ਰੀ ਦੇ ਵਿੱਚ ਮਿਲੂਗਾ, ਪੇਜ ਨੂੰ ਫੋਲੋ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ। ਹੁਣ ਆਪਾਂ ਤੁਹਾਨੂੰ ਗੱਦਿਆਂ ਦੀ ਵੈਰਾਈਟੀ ਤੇ ਉਹਦੇ ਉੱਪਰ ਕਵਰ ਅਪ ਦੀ ਵੈਰਾਈਟੀ ਸਾਰੀ ਚੈੱਕ ਕਰਾ ਦਿੰਦੇ ਹੈਗੇ ਇੱਕ ਇੱਕ ਕਰਕੇ।
ਹਾਂ,
ਉਹਦਾ ਮੰਨ ਕੇ ਚੱਲੋ ਸਟਾਕ ਅਨਲਿਮਟਿਡ ਹੈ।
ਜੇ ਤੁਹਾਨੂੰ Bed sheet ਨਹੀਂ ਲੈਣੀ ਹੈ, ਇਹ ਤੁਹਾਨੂੰ ਮੈਂ ਪਿੱਲੋ ਦੇ ਦਾਂਗਾ।
ਨਹੀਂ ਲੈਣੀ,
ਇਹ ਮੈਮਰੀਜ਼ ਪਿੱਲੋ ਹੈ, ਇਹ ਮੈਮਰੀਜ਼ ਪਿੱਲੋ ਹਰ ਕਿਸ ਕਿਸੇ ਕੋ ਪਤਾ ਨਹੀਂ ਹੁੰਦਾ। ਇਹਨੂੰ ਵੀ ਫਾੜ ਕੇ ਦਿਖਾ ਦਿੰਦੇ ਹਾਂ ਇਹਨੂੰ, ਜਿਵੇਂ ਮਰਜ਼ੀ ਦੇਖੋ।
ਇਹਦਾ ਫਰਕ ਕੀ ਹੁੰਦਾ ਬ੍ਰਦਰ ਇਹਦਾ?
ਮੈਮਰੀ ਪਿੱਲੋ, ਮੈਮਰੀ ਪਿੱਲੋ ਸਭ ਤੋਂ ਉੱਪਰ ਕੁਆਲਿਟੀ ਹੈ।
ਹਾਂਜੀ,
ਆਹ ਦੇਖੋ, ਜਿਵੇਂ ਮਰਜ਼ੀ ਇਹਨੂੰ ਉਹ ਕਰ ਲਓ, ਆਪਣਾ ਸ਼ੇਪ ਲੈ ਲੂਗਾ।
ਓਕੇ।
ਲਓ, ਤੁਸੀਂ ਦਬਾ ਦਿਓ, ਇਹ ਲਓ,
ਅੱਛਾ ਜੀ, ਮਤਲਬ ਆਹ ਦੇਖੋ ਬਾਈ, ਇਕੱਠਾ ਕਰਤਾ ਇਹ ਸਾਰਾ, ਠੀਕ ਹੈ।
ਇਹ ਲਓ, ਇਹ ਆਪਣਾ ਸ਼ੇਪ ਲੈ ਲੂਗਾ।
ਇਹ ਜਿਵੇਂ ਆਪਾਂ ਸਪੰਜ ਹੁੰਦਾ ਉਹ ਚੀਜ਼ ਹੈ ਹਨਾ।
ਲਓ, ਇਹ ਸਪੰਜ ਤੋਂ ਵੀ ਉੱਪਰ ਹੁੰਦਾ ਜੀ।
ਲੈ ਬਾਈ, ਆ ਦੁਬਾਰੋਂ ਫੇਰ।
ਇਹ ਮੈਮਰੀ ਦਾ ਗੱਦਾ ਤੁਸੀਂ ਲੈਣ ਜਾਓਗੇ ਨਾ ਮਾਰਕੀਟ ਤੇ, ਸੱਤਰ ਅੱਸੀ ਹਜ਼ਾਰ ਰੁਪਏ ਦਾ ਗੱਦਾ ਹੁੰਦਾ, ਸੱਤਰ ਅੱਸੀ ਹਜ਼ਾਰ ਰੁਪਏ ਦਾ ਗੱਦਾ।
ਹਾਂ, ਹੈ ਸੱਤਰ ਅੱਸੀ ਹਜ਼ਾਰ ਰੁਪਏ ਦਾ ਗੱਦਾ, ਆਹ ਆਪਾਂ ਤੁਹਾਨੂੰ ਪਿੱਲੋ ਫ੍ਰੀ ਚ ਦੇ ਦਾਂਗੇ।
ਜੇ ਤੁਸੀਂ Bed sheet ਨਹੀਂ ਲਓਗੇ, ਤੁਹਾਨੂੰ ਮੈਂ ਪਿੱਲੋ ਦੋ ਫ੍ਰੀ ਦਾਂਗਾ।
ਲੈ ਬਈ, ਦੋ ਪਿੱਲੋ ਭਰਾ ਕੋਲੋਂ ਫ੍ਰੀ ਲੈ ਜਾਓ ਬਈ।
ਹੋਰ ਦੱਸੋ,
ਤੇ ਹੁਣ ਆਪਾਂ ਜੇ ਗੱਲ ਕਰੀਏ ਵੀਰੇ ਗੱਦਿਆਂ ਦੀ ਵੈਰਾਈਟੀ, ਆ ਜਾਓ ਬਾਈ। ਲੈ ਬਈ
ਜੇ ਤੁਸੀਂ ਆ ਵੀ ਨਹੀਂ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਂ ਪ੍ਰੋਟੈਕਟਰ ਵੀ ਦੇ ਦਾਂਗਾ।
ਵੱਡਾ। ਅੱਛਾ, ਪਹਿਲਾਂ ਤਾਂ ਗਿਫਟ ਦਿਖਾ ਰਿਹਾ ਭਰਾ, ਦੇਖ ਲਓ ਬਾਈ ਸਾਰੇ ਜਾਣੇ। ਓਕੇ, ਇਹ ਪ੍ਰੋਟੈਕਟਰ ਜਿਵੇਂ ਗਿੱਲਾ ਗੁੱਲਾ ਕਰ ਦਿੰਦੇ ਉਹਦੇ ਵਾਸਤੇ ਨਾ।
ਆ ਪ੍ਰੋਟੈਕਟ, ਇਹ ਵਾਟਰਪ੍ਰੂਫ ਹੁੰਦਾ, ਇਹ ਤੁਹਾਨੂੰ ਕਵਰ ਦੀ ਲੋੜ ਨਹੀਂ ਹੈਗੀ।
ਹਾਂ,
ਜੇ ਤੁਸੀਂ ਕਵਰ ਲੈਣਾ ਚਾਹੋਗੇ, ਕਵਰ ਵੀ ਦੇ ਦਾਂਗੇ।
ਠੀਕ ਹੈ ਜੀ।
ਇਹ ਸਾਡੇ ਕੋਲ ਨਾ ਇਹਦੇ ਅੰਦਰ ਆਹ ਖੋਲ ਕੇ ਇੱਧਰ ਆ ਯਾਰ ਅੰਦਰੂਨ।
ਲੈ ਬਾਈ, ਆਹ ਪ੍ਰੋਟੈਕਟਰ ਵੀ ਤੁਸੀਂ ਲੈ ਸਕਦੇ ਹੋ ਯਾਰ।
ਇਹ ਪ੍ਰੋਟੈਕਟਰ ਹੁੰਦਾ, ਇਹਦੇ ਸਾਈਡ ਦੇ ਵਿੱਚ ਨਾ ਇਲਾਸਟਿਕ ਹੁੰਦਾ।
ਓਕੇ ਜੀ, ਇਹ ਖੁੱਲਦਾ ਨਹੀਂ ਹੈਗਾ ਨਾ?
ਇਹ ਇਲਾਸਟਿਕ ਤੁਸੀਂ ਲਗਾਓ, ਨਹੀਂ ਇਹ ਖੁੱਲੂਗਾ ਨਹੀਂ, ਇਹ ਬਿਲਕੁਲ ਬੈੱਡ ਦਾ ਨਾ Bed sheet ਦਾ ਵੀ ਕੰਮ ਕਰੂਗਾ ਤੇ ਇਹ ਵਾਟਰਪ੍ਰੂਫ ਹੈ। ਜਿੱਥੇ ਇੱਥੇ ਪਾਣੀ ਪਾ ਕੇ ਦੇਖ ਲਓ, ਪਾਣੀ ਲਿਆ ਦੇਖ ਲਓ, ਕੋਈ ਚੱਕਰ ਨਹੀਂ ਹੈ।
ਰਹਿਣ ਦੋ, ਕੋਈ ਨਾ। ਮੈਂ ਕਿਹਾ ਕੋਈ ਚੱਕਰ ਨਹੀਂ ਭਰਾ ਯਾਰ, ਪਤਾ ਕੀ ਜ਼ਬਾਨ ਦਾ ਮੁੱਲ ਹੁੰਦਾ ਮਿੱਤਰੋ, ਤੇ ਭਰਾ ਦੀ ਜ਼ਬਾਨ ਹੈਗੀ ਆ ਯਾਰ, ਕੋਈ ਚੱਕਰ ਨਹੀਂ ਯਾਰ।
ਲਿਆ ਲਿਆ ਪਾਣੀ ਲਿਆ। ਨਹੀਂ ਨਹੀਂ, ਮੈਂ ਹੁਣ ਦਿਖਾ ਦੇ ਹੁਣ ਦਿਖਾ ਦਿੰਦਾ ਸਰ।
ਬਾਈ ਕਹਿੰਦਾ ਪਾਣੀ ਚੈੱਕ ਕਰਾ ਦਿੰਦਾ, ਲੈ ਪਾਣੀ ਲੈ ਵੀ ਆਇਆ ਮੇਰੇ ਵੀਰ, ਇਹਦਾ ਬਹੁਤ ਕਾਲੇ ਨੇ ਬਾਈ।
ਹਾਂ, ਇਹ ਲੈ ਲਓ, ਪਾਣੀ ਪਾ ਕੇ ਦੇਖੋ, ਆਹ ਦੇਖੋ, ਇਧਰ ਦੇਖੋ ਜੀ, ਪਾਣੀ ਜਿਵੇਂ ਦਾ ਤਿਵੇਂ ਹੈ।
ਲੈ ਬਾਈ, ਲੈ ਬਈ, ਲਵੇ ਆ ਜਾ। ਮਤਲਬ ਉਹ ਉਹ ਨਹੀਂ ਕਰ ਰਿਹਾ ਹਨਾ, ਤੇ ਇਹ ਫਲੋਟ ਹੋ ਜਾਂਦਾ ਪਾਣੀ। ਆ ਦੇਖੋ ਬਾਈ, ਉਹ ਭੱਜ ਗਿਆ, ਗਿੱਲਾ ਨਹੀਂ ਕਰ ਰਿਹਾ ਮਤਲਬ ਕੋਈ ਵੀ ਚੀਜ਼ ਹਨਾ।
ਹਾਂ, ਇਹ ਦੇਖੋ, ਨਹੀਂ ਇਹ ਜਾਊਗਾ ਹੀ ਨਹੀਂ ਜਿੱਥੇ ਮਰਜੀ ਜੀ।
ਲਓ ਬਾਈ, ਹੁਣ ਇਹਨੂੰ ਆਪਾਂ ਕੱਢੀਏ ਕਿਵੇਂ?
ਲਓ, ਜਿਵੇਂ ਮਰਜੀ, ਕੋਈ ਚੱਕਰ ਨਹੀਂ ਹੈ।
ਲੈ ਬਾਈ, ਆ ਵੀ ਆਪਾਂ ਤੁਹਾਨੂੰ ਬਈ ਫ੍ਰੀ ਚ ਦੇ ਦਾਂਗੇ।
ਆ ਲਓ, ਇਧਰ ਦੇਖੋ, ਕੋਈ ਗਿੱਲਾ ਨਹੀਂ ਹੋਇਆ।
ਆਪਸ਼ਨ ਹੈ ਤੁਹਾਡੇ ਕੋਲ ਬਾਈ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਗਿਫਟ ਲੈ ਸਕਦੇ ਹੋ। ਤੇ ਆਪਾਂ ਫੋਮ ਵੀ ਦਿਖਾਈਏ ਵੀਰੇ, ਤੇ ਉਹਤੋਂ ਬਾਅਦ ਗੱਦਿਆਂ ਦੇ ਸਾਈਜ਼ ਵੀ ਆਪਾਂ ਕਵਰ ਅਪ ਕਰ ਲੈਣਾ। ਤੇ ਆਹ ਵਾਲਾ ਜਿਹੜਾ ਹੁਣ ਚੱਲ ਰਿਹਾ ਬੜਾ ਟ੍ਰੈਂਡਿੰਗ, ਕਹਿੰਦੇ ਵੀ ਸਿੰਗਲ ਪੀਸ ਗੱਦਾ ਲੈਣਾ ਕਿਸੇ ਨੇ।
ਹਾਂ, ਇਹ ਸਿੰਗਲ ਪੀਸ ਹੈ, ਸਿੰਗਲ ਪੀਸ।
ਹਾਂਜੀ
ਜੇ ਤੁਸੀਂ ਨੰਗਾ ਗੱਦਾ ਲੈਣਾ ਹੈ, ਨੰਗਾ ਵੀ ਮਿਲ ਜਾਊਗਾ।
ਹਾਂਜੀ, ਅੱਛਾ,
ਸਾਡੇ ਤੋਂ ਕੰਪਲੀਟ ਗੱਦਾ ਲੈਣਾ ਹੈ, ਕੰਪਲੀਟ ਵੀ ਦੇ ਦਾਂਗੇ।
ਲੈ ਵੀ ਬਿਨਾਂ ਕੱਪੜਿਆਂ ਤੋਂ ਲੈਣਾ ਤਾਂ ਵੀ ਮਿਲ ਜੂਗਾ, ਕੱਪੜੇ ਪਵਾ ਕੇ ਲੈਣਾ ਤਾਂ ਵੀ ਮਿਲ ਜੂਗਾ।
ਹਾਂ, ਜੇ ਤੁਹਾਨੂੰ ਵਿਸ਼ਵਾਸ ਨਹੀਂ ਹੈ, ਤੁਹਾਨੂੰ ਲੱਗਦਾ ਹੈ ਕਿ ਭਾਈ ਮੈਂ ਅਨਕੰਪਲੀਟ ਲੈਣੀ ਹੈ ਗੱਦੇ, ਮੈਂ ਆਪੇ ਘਰ ਪੇ ਚੈਨ ਕੇ ਪਰ ਚੜਾ ਲਾਂਗਾ, तो ਵੀ ਸਾਡੇ ਕੋਲ ਫੈਸਿਲਿਟੀ ਹੈ।
ਹਾਂਜੀ ਹਾਂ, ਫੈਸਿਲਿਟੀ। ਕਿਸੇ ਨੇ ਜੇ ਆਪਣੇ ਕੋਲੋਂ ਉਹ ਇੱਕ ਸਿੰਗਲ ਗੱਦਾ ਲੈ ਕੇ ਜਾਣਾ, ਉਹਦਾ ਸਟਾਰਟਿੰਗ ਪ੍ਰਾਈਸ ਆਪਣੇ ਕੋਲੋਂ ਕਿੰਨੇ ਤੋਂ ਸਟਾਰਟ ਹੋ ਜਾਂਦਾ?
ਠੀਕ ਹੈ। ਸਾਡੇ ਕੋਲ ਸਟਾਰਟਿੰਗ ਪ੍ਰਾਈਸ ਸਿੰਗਲ ਗੱਦਾ, ਜੇ ਤੁਸੀਂ ਪੰਜ ਇੰਚ ਦੇ ਵਿੱਚ ਗੱਦਾ ਲਓਗੇ, ਪੰਤਾਲੀ ਸੌ ਰੁਪਏ ਤੋਂ ਸਟਾਰਟ ਹੈ।
ਸਿੰਗਲ? ਹਾਂਜੀ ਬਾਈ, ਨਾ ਯਾਰ, ਪੰਤਾਲੀ ਸੌ ਰੁਪਏ ਦੇ ਵਿੱਚ ਸਿੰਗਲ ਗੱਦਾ, ਪੂਰਾ ਬੈੱਡ ਦਾ ਜਿਹੜਾ ਇੱਕ ਗੱਦਾ ਹੁੰਦਾ ਉਹਦੀ ਗੱਲ ਕਰ ਰਿਹਾ, ਸਿਰਫ ਪੰਤਾਲੀ ਸੌ ਰੁਪਏ ਦਾ।
ਹਾਂਜੀ ਹਾਂਜੀ ਹਾਂ,
ਤੁਸੀਂ ਕਿਤੇ ਮਰਜ਼ੀ ਮਾਰਕੀਟ ਲਓ, ਪੰਦਰਾਂ ਸੋਲਾਂ ਹਜ਼ਾਰ ਦਾ ਰੇਟ ਹੈ ਵੀਰੇ ਨਾਰਮਲ।
ਸਾਡੇ ਕੋਲ ਤਾਂ ਸਰ ਹੋਲਸੇਲ ਹੈ, ਸਾਡਾ ਦੁਕਾਨਦਾਰ ਕੋਲ ਜਾਂਦਾ ਹੈ ਮਾਲ।
ਓਕੇ
ਠੀਕ ਹੈ ਜੀ। ਸਾਡੇ ਕੋਲ ਤੋਂ ਬਿਲਕੁਲ ਫਿਫਟੀ ਪਰਸੈਂਟ ਤੋਂ ਹੀ ਥੱਲੇ ਜਾਂਦਾ ਹੈ। ਬਾਕੀ ਕਸਟਮਰ ਦੁਕਾਨਦਾਰ ਜੋ ਮਰਜ਼ੀ ਰੇਟ ਵੇਚੇ, ਸਾਨੂੰ ਕੋਈ ਉਹ ਨਹੀਂ ਹੈ।
ਓਕੇ ਜੀ, ਲੈ ਬਾਈ।
ਸਾਡੇ ਕੋਲ ਤਾਂ ਕੋਈ ਕਸਟਮਰ ਆਉਂਦਾ ਤੁਹਾਡੇ ਰਾਹੀਂ, ਅਸੀਂ ਬਿਲਕੁਲ ਉਹਨਾਂ ਦਾ ਰਿਕਾਰਡ ਕਰਾਂਗੇ, ਬਿਲਕੁਲ ਹੋਲਸੇਲ 'ਤੇ ਰੇਟ ਦੇਵਾਂਗਾ ਜੋ ਦੁਕਾਨਦਾਰਾਂ ਨੂੰ ਜਾਂਦਾ।
ਹਾਂਜੀ,
ਨਾਲੇ ਪਰਚੀ ਦਿਖਾਵਾਂਗਾ, ਨਾਲੇ ਬਿੱਲ ਦਿਖਾਵਾਂਗਾ ਦੁਕਾਨਦਾਰ ਦਾ।
ਇਹ ਇੱਕ ਇੱਕ ਚੀਜ਼ ਹੋਰ ਕਰੋ ਫਿਰ, ਚਲੋ ਜਿਹੜੇ ਭਰਾ ਆ ਕੇ ਲੈ ਕੇ ਜਾਣਗੇ ਉਹ ਤਾਂ ਲੈ ਜਾਣਗੇ, ਕਈ ਕਹਿੰਦੇ ਨੇ ਕਿਸੇ ਦੁਕਾਨਦਾਰ ਭਰਾ ਆਪਣੇ ਕੋਲੋਂ ਇਕੱਠਾ ਮਾਲ ਲੈ ਕੇ ਜਾਂਦੇ ਨੇ, ਵੀ ਆਪਾਂ ਦੇ ਵਿੱਚੋਂ ਰੇਟ 'ਚ ਹੋਰ ਹੋਰ ਘਟਾ ਦਾਂਗੇ।
ਠੀਕ ਹੈ। ਉਹਨਾਂ ਦਾ ਹੋਰ ਰਿਕਾਰਡ ਕਰਾਂਗੇ, ਉਹ ਰਿਕਾਰਡ ਕਰਾਂਗਾ, ਕੋਈ ਚੱਕਰ ਨਹੀਂ।
ਦੁਕਾਨਦਾਰ ਭਰਾਵਾਂ ਦੇ ਲਈ ਵੀ ਆਫਰ ਹੈ ਮਿੱਤਰੋ, ਦੁਕਾਨਦਾਰ ਭਰਾ ਜਿੰਨੇ ਵੀ ਦੇਖ ਰਹੇ ਹੋ। ਇੱਕ ਵੀਰੇ ਅੱਜ ਕੱਲ੍ਹ ਜਿਵੇਂ ਇਹਨਾਂ ਦੇ ਵਿੱਚ ਚੱਲ ਰਿਹਾ, ਇੱਕ ਤਾਂ ਫੋਮਿੰਗ ਵਾਲਾ, ਇੱਕ ਇਹਨਾਂ 'ਚ ਸਪਰਿੰਗ ਵਾਲੇ ਗੱਦੇ ਹੁੰਦੇ ਨੇ, ਉਹ ਮਾਰਕੀਟ 'ਚ ਪੱਚੀ ਪੱਚੀ ਤੀਹ ਤੀਹ ਹਜ਼ਾਰ, ਕੋਈ ਪੰਜਾਹ ਪੰਜਾਹ ਹਜ਼ਾਰ ਦੇ ਵੇਚ ਰਿਹਾ।
ਸਪਰਿੰਗ ਦੇ ਗੱਦੇ ਹੈ ਇਹ। ਸਾਡੇ ਕੋਲ ਨੰਗਾ ਪੀਸ ਪੜਾ, ਮੈਂ ਸਪਰਿੰਗ ਦਾ ਗੱਦਾ ਇਹ ਨਿਕਾਲ ਕੇ ਦਿਖਾਣਾ ਯਾਰ ਅਨਰੁੱਧ ਜੀ।
ਹਾਂਜੀ, ਆਹ ਪਿਆ ਜਿਹੜਾ ਨੁੱਕਰ ਤੇ, ਲੈ ਆ ਜਾ ਵੀ ਆਪਾਂ ਤੁਹਾਨੂੰ ਦਿਖਾਈ ਦਿੰਦੇ ਆਈਂ ਬ੍ਰਦਰ, ਇੱਧਰ ਨੂੰ ਆਈ ਮਾੜਾ ਜਿਹਾ ਇੱਕ ਵਾਰੀ, ਲੈ ਚੈੱਕ ਕਰਾਈਏ ਤੁਹਾਨੂੰ ਆਪਾਂ।
ਹਾਂਜੀ ਹਾਂਜੀ ਹਾਂਜੀ
ਬਸ ਹਲਕਾ ਜਿਹਾ ਬਾਹਰ ਕੱਢ ਲਓ ਵੀਰੇ।
ਆ ਜਾਓ।
ਬਾ ਓਕੇ ਓਕੇ,
ਇਹ ਸਪਰਿੰਗ ਦਾ ਅਨਕੰਪਲੀਟਡ ਗੱਦਾ ਹੈ ਹਜੇ।
ਠੀਕ ਹੈ। ਇਹਦੇ ਉੱਤੇ ਕੱਲੀ ਕਵਰਿੰਗ ਕਵਰਿੰਗ ਚੜ੍ਹਨੀ ਰਹਿੰਦੀ ਹੈ।
ਤੁਹਾਨੂੰ ਤੁਹਾਨੂੰ ਜੇ ਤੁਸੀਂ ਜੋ ਸਭ ਕਪੜਾ ਸਿਲੈਕਟ ਕਰੋਗੇ, ਉਹ ਚੜਾ ਕੇ ਦੇ ਦਾਂਗਾ।
ਹਾਂਜੀ, ਉਹ ਚੜਾ ਕੇ ਦੇ ਦਾਂਗੇ।
ਐਂਡ ਪੈਕਿੰਗ ਇਸ ਤਰ੍ਹਾਂ ਦਾ ਪੈਕਿੰਗ ਹੋ ਜੂ, ਤੁਹਾਨੂੰ ਐਂਡ ਵਧੀਆ ਕਰਕੇ ਦਾਂਗਾ।
ਓਕੇ ਜੀ, ਕਿੰਨੇ ਦਾ ਦੇ ਦਾਂਗੇ? ਪੱਚੀ ਤੀਹ ਹਜ਼ਾਰ ਵਾਲਾ ਗੱਦਾ ਆਪ
ਛੇ ਇੰਚੀ ਗੱਦਾ ਤੁਹਾਨੂੰ ਮਿਲੂਗਾ ਪਚੱਤਰ ਸੌ ਰੁਪਏ ਦੇ ਵਿੱਚ।
ਸੁਣ ਰਹੇ ਹੋ? ਨੋਟ ਕਰ ਲਓ ਇਹਨੂੰ, ਪਚੱਤਰ ਸੌ ਰੁਪਏ ਦਾ ਸਪਰਿੰਗ ਵਾਲਾ।
ਤੁਸੀਂ ਮਾਰਕੀਟ ਟਰਾਈ ਮਾਰ ਲਿਓ, ਤੁਹਾਡਾ ਰਿਕਾਰਡ ਕਰਾਂਗੇ। ਤੁਸੀਂ ਮਾਰਕੀਟ 'ਤੇ ਜੋ ਗੱਦਾ ਲਓਗੇ ਦਸ ਹਜ਼ਾਰ ਰੁਪਏ ਦਾ, ਮੈਂ ਤੁਹਾਨੂੰ ਪਚੱਤਰ ਸੌ ਰੁਪਏ ਦਾਂਗਾ।
ਹਾਂਜੀ
ਹੋਰ ਦੱਸੋ।
ਬਾਈ, ਮੈਂ ਖੁਦ ਲੈਣ ਗਿਆ ਸੀ ਸਪਰਿੰਗ ਵਾਲਾ ਗੱਦਾ ਤਾਂ।
ਗੱਦੇ ਦਾ ਫੋਟੋ ਲਿਆਇਓ, ਦਿਖਾ ਦਿਓ ਮੈਨੂੰ ਕੁਆਲਿਟੀ ਕੀ ਹੈ, ਵਹੀ ਗੱਦਾ ਮੈਂ ਤੁਹਾਨੂੰ ਪੱਚੀ ਸੌ ਰੁਪਏ ਕਮ ਮੇ ਦੂੰਗਾ।
ਹਾਂ ਲੈ ਬਾਈ, ਮਾਰਕੀਟ 'ਚੋਂ ਰੇਟ ਟਰਾਈ ਕਰਕੇ ਫੇਰ ਆ ਜਿਓ।
ਹਾਂ, ਗਰੰਟੀ ਹੈ, ਜੇ ਨਾ ਦਿੱਤੇ ਫਿਰ ਬੋਲਿਓ।
ਬਾਕੀ ਤੁਹਾਨੂੰ ਇੱਕ ਵਾਰੀ ਆਪਾਂ ਕੱਪੜਾ ਚੈੱਕ ਕਰਾਈਏ ਬ੍ਰਦਰ, ਹਨਾ, ਉਹ ਚੀਜ਼ ਰਹਿ ਗਈ। ਲੈ ਬਈ ਆ ਜਾਓ ਸੰਨੇ ਭਰਾ ਵੀ ਦੇਖ ਰਹੇ ਹੋਗੇ, ਕੁਆਲਿਟੀ ਤੁਹਾਨੂੰ ਆਪਾਂ ਸਾਰਿਆਂ ਚੈੱਕ ਕਰਾ ਦੀ ਹੈ, ਜਿਹੇ ਜੀ ਮਰਜ਼ੀ ਫੋਮ, ਜਿਹੇ ਜਿਹਾ ਮਰਜ਼ੀ ਗੱਦਾ। ਆ ਕੇ ਬਾਈ ਨੂੰ ਸਿਰਫ ਇੰਨੀ ਗੱਲ ਲੱਗਣੀ, ਅਸੀਂ ਤਾਂ ਆਹ ਚੀਜ਼ ਲੈਣੀ ਹੈ। ਹੁਣ ਆ ਗਈਆਂ ਲਗਜ਼ਰੀ ਆਈਟਮਾਂ ਹਨਾ ਜੀ, ਪੂਰੀਆਂ ਟੌਪ ਦੀਆਂ।
ਹਾਂ, ਇਹ ਸਾੜੀਆਂ जैसे गद्दे की क्वालिटी होते हैं उस टाइप का कपड़ा होता है हमारे पास, ठीक है जी।
ਠੀਕ ਹੈ ਜੀ, ਕੱਪੜੇ ਦੇ ਨਾਲ ਆ ਵੀ ਲੱਗੀ ਹੁੰਦੀ ਹੈ ਨਾ।
कपड़े के अंदर फोम लगे होंगे हाई डेंसिटी का, ये कुल्ट होता है, इसको इसको कुल्टिंग बोलते हैं।
ਠੀਕ ਹੈ ਜੀ, ਓਕੇ।
ये डिजाइन बने होते हैं, ठीक है ना।
ਠੀਕ ਹੈ ਜੀ, ਇੱਧਰ ਵੀ ਬਣੇ ਹੋਏ ਨੇ ਨਾ।
ਸਾਰੇ ਕਲਰ ਅਵੇਲੇਬਲ ਹੋਣਗੇ, ਤੁਹਾਨੂੰ ਕਲਰ ਵੀ ਦਿਖਾਵਾਂਗੇ।
ਓਕੇ।
ਜੇ ਤੁਹਾਨੂੰ ਕੋਈ ਕਲਰ ਗੱਦਾ ਅਵੇਲੇਬਲ ਪਸੰਦ ਨਹੀਂ ਆਇਆ, ਤੁਸੀਂ ਕਲਰ ਪਸੰਦ ਕਰੋ, ਤੁਹਾਡੇ ਨਾਲ ਸਾਹਮਣੇ ਗੱਦਾ ਬਣਾ ਦਾਂਗੇ, ਕੋਈ ਚੱਕਰ ਨਹੀਂ।
ਹਾਂਜੀ, ਹਾਂ, ਮਤਲਬ ਤੁਸੀਂ ਕਸਟਮ ਕਰਾ ਸਕਦੇ ਹੋ। ਸਭ ਤੋਂ ਵੱਡਾ ਫਾਇਦਾ ਕੀ ਹੈ ਤੁਹਾਨੂੰ ਆ ਬਾਈ ਦਾ। ਇੱਧਰ ਆ ਕੇ ਵੀਰੇ ਰੋਲ ਚੈੱਕ ਕਰਾਈ, ਆ ਜਾਓ, ਆਹ ਕਰੋ ਚੈੱਕ, ਆ ਜਾਓ, ਕਲਰ ਚੈੱਕ ਕਰੋ ਜਿਹੋ ਜਿਹਾ ਮਰਜ਼ੀ ਬਾਈ।
और भी है, ये पाँच सौ जी एस एम का कपड़ा है। जी एस एम समझते हो ਤੁਸੀਂ?
ਪੰਜ ਸੌ ਜੀ ਐਸ ਐਮ ਕੱਪੜੇ ਦੇ ਵਿੱਚ ਇੱਕ ਵੈਰਾਈਟੀ ਹੁੰਦੀ ਹੈ ਵੀਰੇ, ਹਨਾ?
कप कपड़े ਦੇ ਅੰਦਰ ਵੈਰਾਈਟੀ ਹੁੰਦੀ ਹੈ।
ਹਾਂ, ਇਹਦੇ ਵਿੱਚ ਜਿਵੇਂ ਜਿਵੇਂ ਜੀ ਐਸ ਐਮ ਵਧੂਗਾ ਉਹਦੀ।
पाँच सौ, ये मोटा देखो कितनी है, ठीक है। ऑलरेडी इसके अंदर ना फाइबर फाइबर लगे हुए हैं, ठीक है जी।
ਓਕੇ ਜੀ।
ये फाइबर लगे हैं। ਉਸ ਤੋਂ ਇਲਾਵਾ भी हमने ना आ देखो फोम लगा रखे हैं। ये देखो, ये फोम कितनी है देख लो ਤੁਸੀਂ, कितने इंच मोटा होना ये फोम देखो, ये फोम देखो कितनी इंची मोटा होना।
ਲੈ ਬਾਈ, ਮੈਂ ਕਹਿੰਦਾ ਜਦੋਂ ਥੱਲੇ ਦਾ ਗੱਦਾ ਲੱਗ ਗਿਆ ਬਾਈ, ਮੈਂ ਕਹਿੰਦਾ ਉਹੀ ਤਾਂ ਗੱਲ ਆ ਭਰਾ, ਬਹੁਤ ਹੋ ਗਈ ਤਾਂ।
ये एक इंच फोम ਤੇ हमने ਕੁਲਟਿੰਗ करवाया हुआ है, ਠੀਕ ਹੈ।
ਓਕੇ।
ਇਹ ਸਾਰਾ ਨਾਈਲੋਨ ਤੇ ਧਾਗੇ ਨਾਲ ਹੁੰਦੀ ਹੈ ਕੁਲਟ। ਇਹ ਦੇਖੋ, ਜੇ ਤੁਸੀਂ ਕਹਿੰਦੇ ਉਧੇੜ ਕੇ ਦਿਖਾ ਦੇਣਾ, ਠੀਕ ਹੈ।
ਠੀਕ ਹੈ ਜੀ। ਹਾਂਜੀ,
ਇਹ ਸਾਰੇ ਨਾਈਲੋਨ ਦੇ ਧਾਗੇ ਦੇ ਨਾਲ ਕੁਲਟ ਹੁੰਦਾ ਹੈ, ਕੋਈ ਕਦੀ ਖੁੱਲੂਗਾ ਨਹੀਂ, ਬਿਲਕੁਲ ਜੈ ਹੈ ਉਹ ਐਵੇਂ ਹੀ ਰਹੂਗਾ, ਕभी ਭੂਰ ਨਹੀਂ ਨਿਕਲੂਗਾ, ਇਹ ਵੀ ਭੂਰ ਵੀ ਨਹੀਂ ਨਿਕਲਣਾ।
ਬਾਕੀ ਬਾਈ ਹੋਰ ਦੇ ਰਹੇ ਨੇ ਵੀਰੇ ਆਪਣੀ ਗਰੰਟੀ, ਉਮੀ ਉਮੀ ਰਹੂਗਾ।
ਹਾਂ, ਕੱਪੜੇ ਜੈਸੇ ਹੈ।
ਬਾਕੀ ਸਭ ਤੋਂ ਵੱਡੀ ਗੱਲ ਤਾਂ ਹੁੰਦੀ ਜਦੋਂ ਬਾਈ ਨੇ ਬਰਥਡੇ ਬੋਲਤਾ, ਕਹਿੰਦਾ ਕਿਸੇ ਦੀ ਤਿੰਨ ਸਾਲ ਦੀ, ਕਿਸੇ ਦੀ ਪੰਜ ਸਾਲ ਦੀ, ਕਿਸੇ ਦੀ ਐ ਨਹੀਂ ਪਤਾ ਗੱਦੇ ਦੀ
ਸਾਡੇ ਕੋਲ ਗਿਆਰਾਂ ਸਾਲ ਤੱਕ ਗਾਰੰਟੀ ਦੇ ਮਿਲ ਜਾਏਂਗੇ, ਪੰਦਰਾਂ ਸਾਲ ਵਾਲੇ ਵੀ ਹੈਗੇ, ਪੱਚੀ ਸਾਲ ਦੀ ਗਾਰੰਟੀ ਤੱਕ ਮਿਲ ਜਾਏਂਗੇ ਗੱਦੇ ਤੁਹਾਨੂੰ।
ਗਿਆਰਾਂ ਸਾਲ ਤੱਕ ਦੀ। ਅੱਛਾ, ਬੰਦਾ ਬੁੜਾ ਹੋ ਜਾਊਗਾ, ਇੱਦਾਂ ਨਹੀਂ ਬੁੜਾ ਹੁੰਦਾ ਸਾਡਾ ਹੈ।
ਹਾਂ, ਦਾਦਾ ਲੋ ਪੋਤਾ ਵਰਤੋ ਗੱਦੇ ਦੀ।
ਲੈ ਬਾਈ, ਸਕਰੀਨ ਤੇ ਬਾਈ ਭਰਾ ਦਾ ਨੰਬਰ ਚੱਲ ਰਿਹਾ।
ਸਾਡੇ ਕੋਲ ਉਹੋ ਜਿਹਾ ਗੱਦਾ ਹੈ।
ਇੱਕ ਬੇਨਤੀ ਕਰੂੰਗਾ ਬਾਈ ਮੈਂ ਵੀਡੀਓ ਦੇ ਵਿੱਚ, ਬਾਈ ਬਣ ਕੇ ਰਾਤ ਨੂੰ ਫੋਨ ਜਾਣਾ ਕਰਿਓ ਬਾਈ ਨੂੰ, ਕਿ ਮੈਨੂੰ ਪਤਾ ਗੱਦੇ ਹੁਣ ਚਾਓ ਸਾਰੇ ਨੂੰ ਚੜੂਗਾ ਦੇਖ ਕੇ ਵੀਡੀਓ।
ਸਾਡਾ ਦੁਕਾਨ ਖੁੱਲ੍ਹਦੀ ਹੈ ਨੌ ਤੋਂ ਸ਼ਾਮ ਅੱਠ ਵਜੇ ਤੱਕ, ਜਦ ਮਰਜ਼ੀ ਕਾਲ ਕਰ ਲਿਓ, ਤੁਹਾਡਾ ਸਾਰਾ ਸੁਣਾਂਗਾ।
ਅੱਠ ਵਜੇ ਤੱਕ। ਹਾਂਜੀ, ਠੀਕ ਹੈ।
ਜੋ ਤੁਸੀਂ ਫੋਨ 'ਤੇ ਵੀ ਗੱਲਾਂ ਕਰੋਗੇ, ਤੁਸੀਂ ਆ ਜਾਓ, ਚਾਹੇ ਫੋਨ 'ਤੇ ਸਾਰੀ ਡਿਟੇਲ ਲੈ ਲਓ ਮੇਰੇ ਤੋਂ, ਅਸੀਂ ਦੇਵਾਂਗੇ।
ਹਾਂ, ਹਾਂਜੀ।
ਕਈ ਬੰਦੇ ਹੁੰਦੇ ਨੇ ਕਿ ਬਈ ਫੋਨ 'ਤੇ ਬਤਾ ਰਹੇ ਕੁਛ ਹੋਰ, ਇਹ ਫੋਨ 'ਤੇ ਕਹਿੰਦੇ ਕਿ ਤੁਸੀਂ ਆਉਣਾ ਪਏਗਾ ਜੀ, ਅਸੀਂ ਬਤਾ ਨਹੀਂ ਸਕਦੇ ਹੈ, ਉਹ ਕੰਮ ਨਹੀਂ ਹੈ।
ਹੂੰ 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 ਤੁਸੀਂ ਇੱਕ ਕੰਮ ਕਰਿਓ ਬਾਈ, ਆਪਣੀ ਲੋਕੇਸ਼ਨ ਹੈਗੀ ਇਹਦੀ ਫੈਕਟਰੀ ਦੀ?
ਹਾਂ, ਲੋਕੇਸ਼ਨ ਹੈਗੀ ਹੈ,
ਤੁਸੀਂ ਕੰਮ ਕਰਿਓ, ਨੰਬਰ ਸੇਵ ਕਰਿਓ, ਬਾਈ ਨੂੰ WhatsApp ਤੇ ਮੈਸੇਜ ਕਰ ਦਿਓ ਹਾਏ, ਆਟੋਮੈਟਿਕ ਲੋਕੇਸ਼ਨ ਤੁਹਾਡੇ ਕੋਲ ਪਹੁੰਚ ਜੂ।
ਬਸ ਬਿਲਕੁਲ ਐਗਜੈਕਟ ਸੇਮ ਲੋਕੇਸ਼ਨ 'ਤੇ ਤੁਸੀਂ ਪਹੁੰਚ ਜਾਓਗੇ।
ਲੋਕੇਸ਼ਨ ਲਾ ਕੇ ਆਪਣਾ ਉਰੇ ਪਹੁੰਚ ਜਿਓ, ਉਰੇ ਪਹੁੰਚ ਜਾਓਗੇ। ਕਿਸੇ ਵੀ ਭਰਾ ਨੇ ਵੀਰੇ ਕੋਈ ਵੀ ਗੱਦਾ ਲੈਣਾ ਆ ਜਿਓ ਟਾਈਮ ਕੱਢ ਕੇ।
ਇੱਕ ਸਾਡੇ ਕੋਲ ਇਹ ਵੀ ਹੈ, ਉਹ ਵੀ ਦੇ ਦਾਂਗੇ।
ਹਾਂਜੀ,
ਜੇ ਤੁਸੀਂ ਪੁਰਾਣੇ ਗੱਦੇ ਲੈ ਕੇ ਆਓਗੇ ਨਾ, ਉਹ ਵੀ ਪੰਦਰਾਂ ਸੌ ਰੁਪਏ ਤੇ ਦੋ ਹਜ਼ਾਰ ਰੁਪਏ ਤੱਕ ਦਾ ਗੱਦਾ ਮੈਂ ਕੱਟ ਲਾਂਗਾ।
ਕੱਟ ਲਓਗੇ।
ਹਾਂਜੀ,
ਪੁਰਾਣਾ ਲਿਆਓ, ਕੱਟ ਲਾਂਗੇ, ਨਵਾਂ ਲੈ ਜਾਓ। ਨਵੇਂ ਦੇ ਵਿੱਚ ਕਿੰਨਾ ਪਊਗਾ? ਤਿੰਨ ਹਜ਼ਾਰ ਰੁਪਏ ਜੂ ਵੱਧ ਤੋਂ ਵੱਧ, ਜੇ ਪੰਤਾਲੀ ਸੋਲਾਂ ਚੱਕਦੇ ਹੋ। ਬਾਕੀ ਆਪਾਂ ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਕੱਟੇ ਲਾਵਾਂਗੇ ਪੁਰਾਣੇ ਗੱਦੇ ਫੇਰ ਵੀ।
ਕੱਟ ਲਾਂਗੇ, ਕੱਟ ਲਾਂਗੇ।
ਭਰਾ ਦਾ ਸਕਰੀਨ ਤੇ ਨੰਬਰ ਚੱਲ ਰਹੀ, ਕਿਸੇ ਭਰਾ ਨੇ ਲੈਣੇ ਆ ਆਣੇ ਆ, ਕੋਈ ਚੱਕਰ ਨਹੀਂ, ਦਿੱਤੇ ਨੰਬਰ ਤੇ ਕਰ ਲਓ ਕੰਟੈਕਟ, ਬਾਕੀ ਐਡਰੈਸ ਤੇ ਕਰ ਲਓ ਵਿਜ਼ਿਟ। ਬਾਕੀ ਸਾਰਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਬਾਈ।
ਠੀਕ ਹੈ ਜੀ।